ਪਿਛਲੇ ਕੋਈ ਮੁੱਦੇ ਰਹਿੰਦੇ ਸੀ, ਉਹਨਾਂ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ। ਜਿਹਨਾਂ ਦੀ ਕਣਕ ਸੜ ਗਈ ਹੈ, ਕੋਈ ਪੰਜਾਹ ਏਕੜ ਦੇ ਨੇੜੇ ਤੇੜੇ ਹੈ, ਉਹਦੇ 'ਚ ਪੰਜਾਹ ਹਜ਼ਾਰ ਦਾ ਮੁਆਵਜ਼ੇ ਦੀ ਗੱਲ ਸੀਗੀ, ਤੈਅ ਹੋਈ ਵੀ ਸੀ ਪਹਿਲਾਂ। ਉਹਨੂੰ ਵੀ ਅਸੀਂ ਕਿਹਾ ਹੈ ਵੀ ਆਹ ਅਗਲੇ ਮਹੀਨੇ ਦੇ ਇਸ ਜਿਹੜਾ ਚੱਲ ਰਿਹਾ ਮਹੀਨਾ, ਇਹਦੇ ਵਿੱਚ ਅਸੀਂ ਪੇਮੈਂਟ ਕਰ ਦਿਆਂਗੇ। ਆਈ ਉਹ ਭਾਰਤਮਾਲਾ ਜਾਂ ਹੋਰ ਹੈ, ਉਹਦੇ 'ਚ ਵੀ ਕਿਹਾ, ਕਿਉਂਕਿ ਸਾਡੇ ਨਾਲ ਵਾਅਦਾ ਸੀ ਇਹਦੀ ਲੰਘਣਾ ਹੋਈ ਮਲੇਰਕੋਟਲੇ ਵੀ ਆਹ ਲੰਘਣਾ ਹੋਈ ਹੈ, ਇਹਨੂੰ ਬੰਦ ਕਰੋ ਤੇ ਕਿਸਾਨਾਂ ਦੀ ਉਸ ਨਾਲ ਕਰੋ। ਭਾਵੇਂ ਹਜੇ ਉਹਦੀ ਠੋਸ ਨਹੀਂ ਕਹੀ ਵੀ ਕਿੰਨੇ ਚਿਰ ਚ ਕਰ ਦਿਆਂਗੇ, ਉਹਦੀ ਡੇਟ ਨਹੀਂ, ਕੁਛ ਨਹੀਂ ਹੈਗਾ। ਚਲੋ ਇਹ ਗਾਹਾਂ ਮਾਮਲਾ ਸਾਡਾ ਹੈ ਗਿਆ। ਇਦੋਂ ਇਲਾਵਾ ਜਿਹੜੀਆਂ ਕੋਈ ਗੱਲਾਂ ਰਹਿ ਗਈਆਂ, ਉਹ ਸਾਡੇ ਸੰਗਾਰਾ ਮਾਨ ਕਰਨਗੇ। ਉਦੋਂ ਬਾਅਦ ਮੈਂ ਸਮਝਦਾ ਜੋਰਾ ਸਿਉਂ ਕਰ ਲੈਣ।
ਹਾਂਜੀ, ਪੱਤਰਕਾਰ ਸਾਥੀਓ, ਧੰਨਵਾਦ। ਅਹ ਜਿਵੇਂ ਇਹਦੇ ਵਿੱਚੋਂ ਝੰਡਾ ਸਿੰਘ ਨੇ ਦੱਸਿਆ ਵੀ ਪੰਜਾਹ ਹਜ਼ਾਰ ਰੁਪਈਆ ਜਿਹੜਾ ਕਣਕ ਵਾਲਾ, ਉਹ ਪਿਛਲੇ ਸਾਲ ਦਾ ਤੈਅ ਹੋਇਆ ਵਾ, ਕਣਕ ਜਿਹੜੀ ਪਹਿਲਾਂ ਕ- ਸੜੀ ਹੈ। ਇਸੇ ਤਰ੍ਹਾਂ ਇੱਕ ਬਠਿੰਡੇ ਜ਼ਿਲ੍ਹੇ ਦਾ ਰਾਇਕ ਕਲਾਂ ਪਿੰਡ ਆ, ਉਹਦੇ 'ਚ ਪਸ਼ੂਆਂ ਤੋਂ ਵੱਡੀ ਮਾਰ ਪਈ ਹੈ। ਉਹ ਵੀ ਇਹ ਮੰਨਿਆ ਵੀ ਤੀਹ ਹਜ਼ਾਰ ਪ੍ਰਤੀ ਪਸ਼ੂ ਦੇ ਹਿਸਾਬ ਨਾਲ ਅਸੀਂ ਉਹ ਪਿੰਡ ਦਾ ਮੁਆਵਜ਼ਾ ਜਿਹੜਾ ਉਹ ਵੀ ਉਹ ਪਿੰਡ ਨੂੰ
ਕਿੰਨਾ ਕਿੰਨਾ ਮੁਆਵਜ਼ਾ ਜੀ?
ਦੇਵਾਂਗੇ, ਤੀਹ ਹਜ਼ਾਰ ਪ੍ਰਤੀ ਪਸ਼ੂ। ਹਾਂ, ਅਸੀਂ ਕ- ਰੋਸ ਵੀ ਜਤਾਇਆ ਉੱਥੇ ਵੀ ਉਹ ਬਹੁਤ ਥੋੜਾ ਮੁਆਵਜ਼ਾ ਹੈ। ਇਹ ਬਹੁਤ ਇੱਕ ਰੁਜ਼ਗਾਰ ਦਾ ਧੰਦਾ ਸਾਡੇ, ਜਿਹੜਾ ਸਰਕਾਰ ਆਪ ਹੀ ਕਹਿੰਦੀ ਹੈ ਵੀ ਸਹਾਇਕ ਧੰਦਿਆਂ ਦੀ ਗੱਲ ਹੈ। ਸੋ ਇਹਦੇ ਚ ਊਈਂ ਫੜ ਕੇ ਰੱਖ ਲਓ। ਹਾਂ। ਸੋ ਇਸ ਤੋਂ ਇਲਾਵਾ ਜਿਵੇਂ ਹੋਰ ਮੁਆਵਜ਼ੇ ਦੀਆਂ ਗੱਲਾਂ ਹੈ, ਜਿਹਦੇ ਵਿੱਚ ਦੋ ਪਿੰਡ ਮਾਨਸਾ ਜ਼ਿਲ੍ਹੇ ਦੇ ਆ, ਮੀਰ ਮੀਰਪੁਰ ਕੋਲਾ ਕਲਾਂ, ਜਟਾਣਾ ਹੈ। ਐਸੇ ਤਰ੍ਹਾਂ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਦਾ ਹੈ, ਜਿਹੜੇ ਕੋਈ ਗੜੇਮਾਰੀ ਹੋਈ ਆ ਜਾਂ ਹੋਰ ਕਾਰਨਾਂ ਕਰਕੇ ਫਸਲਾਂ ਦੇ ਨੁਕਸਾਨ ਹੋਏ ਆ, ਉਹ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਮੰਨੇ ਆ। ਇਸੇ ਤਰ੍ਹਾਂ ਨਹਿਰੀ ਪਾਣੀ ਦੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦਮਗਜੇ ਵੱਡੇ ਮਾਰ ਰਹੀ ਹੈ ਵੀ ਅਸੀਂ ਹਰ ਖੇਤ ਤੱਕ ਪਾਣੀ ਪੁੱਜਦਾ ਕਰਨ ਦੇ ਯਤਨਸ਼ੀਲ ਹੈ। ਪਰ ਉਹ ਯਤਨਸ਼ੀਲ ਦੇ ਮਾਮਲੇ 'ਚ ਛੋਟੀ ਜੀ ਜਿਹੜੀ ਵੱਡੀ ਗੱਲ ਹੈ, ਇੱਕ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੋਈ ਹੈ ਵੀ ਪਾਈਪਾਂ ਹਰ ਖੇਤ ਤੱਕ ਪਾ ਕੇ, ਕਿਉਂਕਿ ਖਾਲੇ ਵੀ ਓਨੇ ਕੰਮ ਨਹੀਂ ਦਿੰਦੇ ਪਾਈਪਾਂ ਪਾਉਣ ਦਾ। ਨਾਲ ਹੀ ਸਰਕਾਰ ਨੇ ਇਸ ਕੰਮ ਤੇ ਵਾਧਾ ਕੀਤਾ ਸੀ ਵੀ ਉਹਦੇ 'ਚ ਪਹਿਲਾਂ ਸਰਕਾਰ ਦਸ ਪਰਸੈਂਟ ਕਿਸਾਨਾਂ ਤੋਂ ਲੈਂਦੀ ਸੀ। ਉਹ ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ 'ਚ ਵੀ ਹੋਇਆ ਸੀ, ਇਸ ਮੀਟਿੰਗ 'ਚ ਵੀ ਮੁੱਖ ਮੰਤਰੀ ਕਹਿੰਦੇ ਵੀ ਉਹ ਕਿਸਾਨਾਂ ਤੋਂ ਕੁਝ ਨਹੀਂ ਲਿਆ ਜਾਊ, ਪਰ ਉਹ ਪਿੰਡਾਂ ਤੋਂ ਵਸੂਲਿਆ ਜਾ ਰਿਹਾ। ਉਹਦੇ ਤੇ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵੀ ਅਸੀਂ ਇਹ ਕਿਸਾਨਾਂ ਤੋਂ ਪਾਈਪਾਂ ਦਾ ਪੈਸਾ ਵੀ ਕੋਈ ਨਹੀਂ ਲਿਆ ਜਾਊਗਾ, ਉਹਦੀ ਪੜਤਾਲ ਕਰਾਂਗੇ ਜੇ ਕਿਸੇ ਨੇ ਲੈ ਲਿਆ ਕੋਈ, ਤੇ ਜੇ ਕੋਈ ਮੰਗਦਾ ਉਹਦੇ ਤੇ ਵੀ ਅਸੀਂ ਸਾਡੇ ਕੋਲੇ ਧਿਆਨ ਚ ਲਿਆਓ, ਉਹ ਅਸੀਂ ਲਗਾਤਾਰ ਇਹਦੇ ਵਿੱਚ ਲੈ ਕੇ ਆਵਾਂਗੇ।
ਉਹਦੀ ਪੜਤਾਲ ਕਰਾਂਗੇ।
ਇੰਨੀਆਂ ਕੁ ਗੱਲਾਂ 'ਚ ਹੋਰ ਵਾਧਾ ਕਰਨੀ, ਉਸ ਤੋਂ ਬਾਅਦ ਜੋਰਾ ਸਿੰਘ।
ਨੇੜੇ
ਅ, ਪੱਤਰਕਾਰ ਦੋਸਤੋ, ਇਹਦੇ ਚ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਪਲਾਟਾਂ ਦਾ ਇਸ਼ੂ ਸੀ। ਉਹਦੇ ਸੰਬੰਧ ਦੇ ਵਿੱਚ ਸਰਕਾਰ ਸਾਡੇ ਕੋਲ ਪਹਿਲੀਆਂ ਮੀਟਿੰਗਾਂ 'ਚ ਮੰਨੀ ਹੋਈ ਹੈ ਕਿ ਵੀਹ ਹਜ਼ਾਰ ਪਲਾਟ ਆ ਜਿਹੜਾ ਮਤਲਬ ਮਜ਼ਦੂਰਾਂ ਦੇ ਨਾਂ ਬੋਲ ਰਿਹਾ ਹੈਗਾ, ਚੜ੍ਹ ਚੁੱਕਿਆ ਹੈਗਾ। ਉਹਦੇ ਕਰਕੇ ਉਹਨਾਂ ਨੇ ਕਿਹਾ ਵੀ ਤਿੰਨ ਤੋਂ ਚਾਰ ਮਹੀਨਿਆਂ ਦੇ ਬਿਟਵੀਨ ਅਸੀਂ ਇਹ ਜਿਹੜੇ ਪਲਾਟ ਨੇ ਕੱਟੇ ਹੋਏ ਨੇ, ਜਿਹੜੇ ਨਾਂ ਚੜ੍ਹ ਚੁੱਕੇ ਆ, ਉਹਨਾਂ ਦੇ ਕਬਜ਼ੇ ਅਸੀਂ ਮਜ਼ਦੂਰਾਂ ਨੂੰ ਦਵਾਂਗੇ।
ਹਾਂਜੀ,
ਇਹ ਸਾਡੇ ਵਾਸਤੇ ਬਹੁਤ ਵੱਡਾ ਇਸ਼ੂ ਸੀ, ਜਿਹੜਾ ਅਸੀਂ ਦੇਖਦੇ ਹਾਂ ਵੀ ਸੋਲਵ ਹੋਲ ਬਣਨ ਨੂੰ ਵੱਧ ਰਿਹਾ। ਦੂਜਾ ਇਹ ਹੈਗਾ ਵੀ ਜਿਹੜਾ ਆਪਣੇ ਮਨਰੇਗਾ ਦਾ, ਉਹਦੇ ਵਿੱਚ ਸਾਡੀਆਂ ਔਰਤਾਂ ਨੇ, ਜਿਹੜੀਆਂ ਮਾਈਆਂ ਨੇ, ਉਹ ਬਹੁਤ ਖੱਜਲ ਖੁਆਰ ਹੁੰਦੀਆਂ ਨੇ ਵੀ ਜਿੱਥੇ ਪਹਿਲਾਂ ਕੰਮ ਸ਼ੁਰੂ ਹੁੰਦਾ ਉੱਥੇ ਹੀ ਆ ਕੇ ਚਾਰ ਕਿਲੋਮੀਟਰ ਤੋਂ ਬਾਅਦ ਫੇਰ ਆ ਕੇ ਉੱਥੇ ਹਾਜ਼ਰੀ ਲਾਉਣੀ ਪੈਂਦੀ ਹੈ। ਉਹ ਕਹਿੰਦੇ ਸੀ ਵੀ ਯਾਰ ਇਹ ਅਫਸਰਾਂ ਨੇ ਕਿਹਾ ਸੀ ਵੀ ਤਾਂ ਸੈਂਟਰ ਦਾ ਰੂਲ ਹੈ, ਇਹ 'ਚ ਆਪਾਂ ਕੁਝ ਨਹੀਂ ਕਰ ਸਕਦੇ। ਇਹਦੇ 'ਚ ਭਗਵੰਤ ਮਾਨ ਜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਸੈਂਟਰ ਤੋਂ ਆਪਾਂ ਸਾਰੀਆਂ ਕੁਛ ਤਾਂ ਨਹੀਂ ਚੀਜ਼ਾਂ ਲੈਣੀਆਂ, ਇਹ ਆਪਣਾ ਅਸੂਲ ਬਣਾਓ ਵੀ ਜਿੱਥੇ ਹਾਜ਼ਰੀ ਲੱਗਦੀ ਹੈਗੀ ਆ ਪਹਿਲਾਂ ਉਸੇ ਥਾਂ ਦੀ ਜਗ੍ਹਾ ਜਿੱਥੇ ਸ਼ਾਮ ਨੂੰ ਕੰਮ ਬੰਦ ਹੁੰਦਾ ਹੈਗਾ, ਉਹ ਮਤਲਬ ਜਿਹੜਾ ਉੱਥੇ ਹੀ ਉਹਨਾਂ ਦੀ ਹਾਜ਼ਰੀ ਲੱਗੇ, ਜਿਹਦੇ ਕਰਕੇ ਜਿਹੜੀ ਖੱਜਲ ਖੁਆਰੀ ਆ ਉਹਨਾਂ ਨੂੰ ਨਾ ਹੋਵੇ। ਤੀਜਾ ਇਸ਼ੂ ਇਹ ਹੈਗਾ ਵੀ ਜਿੱਥੇ ਨਜ਼ੂਲ ਦੀਆਂ ਜ਼ਮੀਨਾਂ ਨੇ, ਜਿਨ੍ਹਾਂ ਦੀ ਮਤਲਬ ਦਸ ਏਕੜ ਤੱਕ ਨਜ਼ੂਲ ਕਿਸੇ ਪਿੰਡ ਦੀ ਜ਼ਮੀਨ ਆ, ਉਹ ਜਿਹੜੀ ਮਜ਼ਦੂਰਾਂ ਦੇ ਨਾਂ ਤੇ ਉਹ ਚੱਲਦੀਆਂ ਨੇ, ਉਹ ਉਹਨਾਂ ਦੇ ਨਾਂ ਨੇ ਜਿਹੜੀਆਂ ਉਹ ਜ਼ਮੀਨਾਂ ਕੀਤੀਆਂ ਜਾਣਗੀਆਂ। ਇਸ ਕਰਕੇ ਇਹ ਜਿਹੜਾ ਮਾਮਲੇ ਅੱਜ ਤੈਅ ਹੋਏ ਨੇ, ਇਹ ਸਾਡੇ ਵਾਸਤੇ ਇੱਕ ਚੰਗੇ ਪਾਸੇ ਵੱਲੋਂ ਕਦਮ ਆ ਜਿਹੜਾ ਸਰਕਾਰ ਦਾ ਪੁੱਟਿਆ ਜਾ ਰਿਹਾ। ਵਿਸ਼ੇਸ਼ ਕਰਕੇ ਜਿਹੜੀ ਸਾਡੀ ਦੋਹਾਂ ਜਥੇਬੰਦੀਆਂ ਦੀ ਖੇਤੀ ਨੀਤੀ ਬਣਾਉਣ ਸੰਬੰਧੀ ਅਸੀਂ ਧਰਨਾ ਲਾਇਆ ਹੋਇਆ ਹੈਗਾ, ਉਹਦੇ 'ਚ ਅਸੀਂ ਸਮਝਿਆ ਇੱਕ ਚੰਗੇ ਪਾਸੇ ਵੱਲ ਨੂੰ ਜਿਹੜੀਆਂ ਗੱਲਾਂ ਕਰਕੇ ਡੰਗ ਟਪਾਈ ਕੀਤੀ ਜਾ ਸਹੀ ਰਹੀ ਸੀ ਸਰਕਾਰ ਦੇ ਕੋਲੋਂ, ਜਾਂ ਮੁੱਖ ਮੰਤਰੀ ਨੇ ਵੀ ਅਜਲਾਸ ਦੇ ਵਿੱਚ ਇਹ ਕਿਹਾ ਵੀ ਸਾਡੀ ਨੀਤੀ ਬਣ ਗਈ। ਹੁਣ ਸਾਡੇ ਕੋਲ ਠੋਸ ਰਿਪੋਰਟ ਰਿਪੋਰਟ 'ਚ ਉਹਨਾਂ ਨੇ ਕਿਹਾ ਵੀ ਸੋਲਾਂ ਸੌ ਸਫ਼ਿਆਂ ਦੀ ਰਿਪੋਰਟ ਬਣੀ ਹੈ, ਉਹਨੂੰ ਅਸੀਂ ਮਤਲਬ ਸ਼ੰਟ ਆਊਟ ਕਰਕੇ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਤੁਹਾਨੂੰ ਦਵਾਂਗੇ। ਉਸ ਤੋਂ ਬਾਅਦ ਤੁਸੀਂ ਵੀ ਪੜ੍ਹਿਓ, ਅਸੀਂ ਵੀ ਸੱਦਾਂਗੇ। ਫਾਈਨਲ ਆ ਜਿਹੜਾ, ਹਾਂ, ਵੀ ਉਹਦੇ ਵਿੱਚ ਅਸੀਂ ਗਾਹਾਂ ਇਹਨੂੰ ਫਾਈਨਲ ਆ ਜਿਹੜਾ ਉਹ ਕਰਾਂਗੇ। ਇੱਕ ਮਜ਼ਦੂਰਾਂ ਦੀ ਇਹ ਹੈਗੀ ਹੈ ਕਰਜ਼ੇ ਸੰਬੰਧੀ ਬਹੁਤ ਵੱਡੀ ਸਮੱਸਿਆ। ਸਾਡੇ ਕੋਲ ਜ਼ਮੀਨਾਂ ਨਾ ਹੋਣ ਕਰਕੇ ਸਾਨੂੰ ਸਰਕਾਰੀ ਬੈਂਕਾਂ ਨੇ ਜਿਹੜੀਆਂ ਉਹ ਕਰਜ਼ਾ ਨਹੀਂ ਦਿੰਦੀਆਂ, ਕਿਉਂਕਿ ਜ਼ਮੀਨ ਦੀ ਗਰੰਟੀ ਮੰਗਦੀਆਂ ਨੇ। ਅਸੀਂ ਪਹਿਲਾਂ ਵੀ ਇਹ ਚੀਮਾ ਸਾਹਿਬ ਨਾਲ ਮੀਟਿੰਗਾਂ ਹੋਈਆਂ ਸੀ, ਉਹਦੇ ਵਿੱਚ ਵੀ ਅਸੀਂ ਇਹ ਮੰਗ ਰੱਖੀ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੇ ਮਜ਼ਦੂਰ ਆ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਬਣਨਗੇ, ਉਹਨਾਂ ਨੂੰ ਅਸੀਂ ਕਰਜ਼ੇ ਉੱਥੋਂ ਦਵਾਂਗੇ। ਜਿਹੜਾ ਮਾਈਕਰੋ ਫਾਈਨਾਂਸ ਕੰਪਨੀ ਵਾਲਾ ਵੱਡਾ ਵੱਡੀ ਪੱਧਰ ਦੇ ਉੱਤੇ ਜਿਹੜਾ ਔਰਤਾਂ ਨੂੰ ਕਰਜ਼ੇ ਜਾਲ 'ਚ ਫਸਾਇਆ ਹੋਇਆ, ਤਾਂ ਕਿ ਉਹ ਤੋਂ ਇਹ ਮੁਕਤ ਹੋ ਸਕਣ, ਉਹਨਾਂ ਦੇ ਵਿਆਜ ਆ ਜਿਹੜੇ ਉਹ ਘੱਟ ਹੋ ਸਕਣ। ਇਹਦੇ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਤੋਂ ਉਹ ਕਰਜ਼ੇ ਆ ਦਵਾਵਾਂਗੇ। ਇਹ ਗੱਲ ਆ ਜਿਹੜੀ ਸਾਡੇ ਮਜ਼ਦੂਰਾਂ ਦੀ ਕਰਜ਼ੇ ਦੇ ਵਿੱਚ ਜਿਹੜੀ ਵੱਡੀ ਪੱਧਰ ਤੇ ਰਾਸ਼ੀ ਜਾਂਦੀ ਹੈਗੀ ਆ, ਉਹਨੂੰ ਰੋਕਣ ਦਾ ਸਬੱਬ ਬਣੂ। ਆਓ ਜੀ,
ਆ ਜਾਓ ਗ੍ਰਾਹ ਜੀ।
ਤੁਸੀਂ ਗਾਹਾਂ ਆਪਣਾ ਐਲਾਨ
ਇੱਕ ਇੱਕ ਮਿੰਟ, ਥੋੜਾ ਥੋੜਾ ਕੱਲੇ ਕੱਲੇ ਕਰ ਲਓ ਥੋੜਾ ਜਿਹਾ, ਕਿਉਂਕਿ ਤੁਹਾਡਾ
ਤੁਸੀਂ ਉਹਨਾਂ ਨੇ ਪੁੱਛਣਾ ਵੀ ਗਾਹਾਂ ਧਰਨਾ।
ਦਾ ਕੀ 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 ਵਿਚਾਰਾਂਗੇ?
ਹਾਂ, ਕਰ ਦਿੰਨੇ ਆ।
ਇੱਕ ਮਿੰਟ ਜੀ, ਇਹਨੂੰ ਉਹ ਧਰਨੇ ਦੇ
ਦੇਖੋ ਸਾਥੀਓ, ਜਿਹੜਾ ਹੈਗਾ ਜਿੱਥੋਂ ਤੱਕ ਧਰਨੇ ਦਾ ਸਵਾਲ ਆ, ਅਸੀਂ ਹੁਣ ਮੀਟਿੰਗ 'ਚ ਉੱਠ ਕੇ ਆਏ ਆ। ਛੇ ਸੱਤ ਬੰਦੇ ਆ, ਤਿੰਨ ਅਹ ਤਿੰਨ ਮਜ਼ਦੂਰਾਂ ਦੇ ਸਾਥੀ ਨੇ, ਬਾਕੀ ਪੰਜ ਛੇ ਅਸੀਂ ਆ। ਅਸੀਂ ਕੁੱਲ ਸੂਬਾ ਕਮੇਟੀ ਦੀ ਮੀਟਿੰਗ ਹੁਣ ਦੇਖਦੇ ਆ, ਜੇ ਹੁਣ ਸੰਭਵ ਹੋਈ ਹੁਣ, ਨਹੀਂ ਸਵੇਰੇ ਅਸੀਂ ਇਹ ਸੂਬਾ ਕਮੇਟੀ ਦੀ ਮੀਟਿੰਗ ਸੱਦ ਕੇ ਤੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ।
ਬਸ ਐਂ ਸਕਦੇ।
ਅਸੀਂ ਇਹ ਅਹ, ਉਹ ਤੋਂ ਬਾਅਦ ਫੈਸਲਾ ਲੈ ਕੇ ਨੌ ਦਸ ਵਜੇ ਤਕਰੀਬਨ ਤੁਹਾਨੂੰ ਅਸੀਂ ਇਹ ਫੈਸਲਾ ਵੀ ਇਹ ਇਹਦਾ ਧਰਨੇ ਦਾ ਕੀ ਬਣ ਗਿਆ, ਉਹ ਤੁਹਾਡੇ ਕੋਲੇ ਅਸੀਂ ਨੌ ਦਸ ਵਜੇ।
ਨਹੀਂ ਨਹੀਂ, ਆਪਾਂ ਇਕੱਠ ਚਲਾਉਂਦੇ ਇਕੱਠ ਚਲਾਉਂਦੇ ਹਾਂ।
ਹਾਂ ਜੀ, ਹਾਂ ਹਾਂ, ਅਸੀਂ ਨੌ ਚੱਲ ਗਿਆਰਾਂ ਵੱਜ
ਹਾਂ ਠੀਕ ਹੈ, ਗਿਆਰਾਂ ਕੁ ਵਜੇ ਕਰ।
ਗਿਆਰਾਂ ਗਿਆਰਾਂ ਕਰ ਲਓ, ਗਿਆਰਾਂ ਕਰ ਲਓ, ਆਪਾਂ ਨੂੰ ਸਮਾਂ ਮਿਲ ਜੂ।
ਜਾਣਗੇ, ਗਿਆਰਾਂ ਕਰ ਲਓ।
ਕੱਲ ਸਵੇਰ ਤੱਕ ਤੁਸੀਂ ਕਹਿ ਰਹੇ ਸੀ ਤੁਹਾਡਾ ਫੈਸਲਾ ਜਿਹੜਾ ਉਹ ਆ ਜਾਵੇਗਾ।
ਉਗਰਾਹਾਂ ਉਗਰਾਹਾਂ ਸਾਹਿਬ, ਕਿੰਨੇ ਪਰਸੈਂਟ ਸਹਿਮਤ ਹੋ ਸਰਕਾਰ ਦੇ ਨਾਲ ਮੀਟਿੰਗ ਕਰਕੇ?
ਹਾਂ ਸਰ, ਪਰਸੈਂਟੇਜ ਪਰਸੈਂਟੇਜ ਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਜਦੋਂ ਅਸੀਂ ਇਹ ਮੰਗਾਂ ਤੇ ਆਏ ਆ ਨਾ, ਸਾਨੂੰ ਇਹ ਪਤਾ ਸੀ ਵੀ ਇਹ ਗੱਲਾਂ ਦਾ ਇਹਨੂੰ ਗੱਲਾਂ ਹਾਂ ਗਾਹਾਂ ਤੋਰਨ ਚ ਅਸੀਂ ਐ ਸਮਝਦੇ ਆ, ਅਸੀਂ ਆਪਦੇ ਜਿਹੜੀ ਮੰਗਾਂ ਤੇ ਜਿਹੜੀਆਂ ਜਿਹੜੇ ਇਸ਼ੂਆਂ ਤੇ ਅਸੀਂ ਮੋਰਚਾ ਲਾਇਆ ਸੀ, ਅਸੀਂ ਐ ਕਹਿ ਸਕਦੇ ਆ ਵੀ ਅਸੀਂ ਇੱਕ ਸਟੈਪ ਉਹਤੇ ਗਾਹਾਂ ਵੱਧ ਗਏ।
ਸੌ ਚੋਂ ਕਿੰਨੇ ਪਰਸੈਂਟ ਸਹਿਮਤ ਹੋ?
ਇਹਨੂੰ ਤੁਸੀਂ ਇਹਦਾ ਜਾਇਜ਼ਾ ਕੁਛ ਵੀ ਬਣਾ ਲਓ। ਸਾਡੀ ਜਿਹੜੀ ਗੱਲ ਹੈ, ਅਸੀਂ ਸਰਕਾਰ ਦੇ ਦੁਆ- ਦੁਆਰ ਪਹੁੰਚਾ ਕੇ ਇਹਨੂੰ ਗਾਹਾਂ ਚੱਲ।